ਸੁਬਾਹ ਜਦੋਂ ਉੱਠੇ, ਉੱਥੋਂ ਉੱਠ ਕੇ ਤੇ ਮੰਮੀ ਕਹਿੰਦੇ ਮੇਰੀ ਤਾਂ ਤਬੀਅਤ ਨਹੀਂ ਠੀਕ ਹੈਗੀ ਕਿ ਵੀ ਤੂੰ ਤੇ ਡੈਡੀ ਜਾਂਦੇ ਰਹੋ। ਮੈਂ ਤੇ ਡੈਡੀ ਜਾਂਦੇ ਰਹੇ ਉੱਥੇ। ਮਾਮਾ ਜੀ ਕਹਿੰਦੇ ਮੈਂ ਆ ਜਾਊਂਗਾ, ਕੋਈ ਨਹੀਂ, ਵੀ ਤੁਸੀਂ ਆਪਰੇਟ ਹੋਣ ਦਿਓ। ਤੇ ਮਾਮਾ ਜੀ ਨੇ ਉਹਨਾਂ ਨੂੰ ਸਖਤੀ ਨਾਲ ਕਹਿ ਤਾ ਡਾਕਟਰ ਨੂੰ, ਕਿਉਂਕਿ ਉਹ ਜਾਣਦੇ ਸੀ ਵੀ ਇਹਦੇ ਨਾਲ ਜਿਹੜਾ ਪਿੱਛੇ ਢੂਈ ਦੇ ਵਿੱਚ ਟੀਕਾ ਲੱਗਦਾ ਹੁੰਦਾ ਵੀ ਉਹ ਨਾ ਲਾਇਓ, ਕਿਉਂਕਿ ਉਹ ਸਕਸੈਸਫੁਲ ਨਹੀਂ ਹੁੰਦਾ ਜ਼ਿਆਦਾ ਅਤੇ ਉਹ ਫਿਰ ਲਾਈਫ ਟਾਈਮ ਤੰਗ ਕਰਦਾ ਰਹਿੰਦਾ ਜੇ ਸਕਸੈਸਫੁਲ ਨਾ ਹੋਵੇ ਤਾਂ। ਉਹ ਕਹਿੰਦੇ ਵੀ ਇਹਨੂੰ ਤੁਸੀਂ ਦੂਜੀਆਂ ਦਵਾਈਆਂ ਸੰਘਾ ਕੇ ਨਾ ਬੇਹੋਸ਼ ਕਰ ਦਿਓ। ਉਹ ਕਹਿੰਦੇ ਵੀ ਠੀਕ ਆ। ਮੈਨੂੰ ਅੰਦਰ ਆਪਰੇਸ਼ਨ ਥੀਏਟਰ ਦੇ ਵਿੱਚ ਲੈ ਗਏ ਅਤੇ ਇਕੱਲੇ ਡੈਡੀ ਸੀਗੇ ਬਾਹਰ, ਮੈਂ ਅੰਦਰ ਜਾਂਦਾ ਰਿਹਾ ਸੀਗਾ। ਅਤੇ ਜਦੋਂ ਮੈਨੂੰ ਅੰਦਰ ਉਹਨਾਂ ਨੇ ਦਵਾਈਆਂ ਜਿਹੀਆਂ ਸੰਘਾਈਆਂ ਅਤੇ ਮੈਨੂੰ ਉਹਦਾ ਅਸਰ ਉਸਰ ਤਾਂ ਹੋਇਆ ਨਹੀਂ ਕੋਈ ਵੀ, ਮੈਨੂੰ ਹਜੇ ਤੱਕ ਹੋਸ਼ ਸੀਗਾ ਹੀ, ਮੈਂ ਬੇਹੋਸ਼ ਨਹੀਂ ਹੋਇਆ ਸਹੀ ਤਰ੍ਹਾਂ। ਉਹ ਮੈਨੂੰ ਆਪ ਹੀ ਪਤਾ ਲੱਗੀ ਜਾਵੇ ਵੀ ਸਾਹਮਣੇ ਹੀ ਵੀ ਜਦੋਂ ਮੇਰੇ ਮਾਰਿਆ ਕਰਨ ਕੈਂਚੀਆਂ ਕੂੰਚੀਆਂ ਦੀਆਂ, ਚਾਕੂ ਚੁੱਕੂ ਜਿਹੇ, ਅਤੇ ਮੈਂ ਉਹ ਰੌਲਾ ਜਿਹਾ ਪਾਈ ਜਾਇਆ ਕਰਾਂ। ਇੱਦਾਂ ਹੀ ਇੱਕ ਡਾਕਟਰ ਸੀਗਾ ਜਿਹੜਾ ਉਹ ਮੇਨ ਡਾਕਟਰ, ਉਹਨੇ ਨਾ ਮੇਰੇ ਜ਼ੋਰ ਦੀ ਕੰਨ 'ਤੇ ਮਾਰੀ ਇੱਕ ਕਾਚੂ ਜਿਹਾ, ਜਦੋਂ ਮੈਂ ਜ਼ਿਆਦਾ ਰੌਲਾ ਪਾਈ ਜਾਂਦਾ ਪਿਆ ਸੀਗਾ। ਉਸ ਤੋਂ ਬਾਅਦ ਮੈਨੂੰ ਜਿਵੇਂ ਬੇਹੋਸ਼ੀ ਜਿਹੀ ਆ ਗਈ ਅਤੇ ਮੇਰਾ ਆਪਰੇਟ ਹੋ ਗਿਆ ਅਤੇ ਮੈਨੂੰ ਬਾਹਰ ਲਿਆਏ। ਜਦੋਂ ਮੈਨੂੰ ਉਹ ਹੋਸ਼ ਆਇਆ ਅਤੇ ਮੈਨੂੰ ਮਾਮਾ ਜੀ ਹੋਰੇ ਆਏ ਹੋਏ ਸੀਗੇ, ਮੰਮੀ ਹੋਰੇ ਆਏ ਹੋਏ ਸੀਗੇ, ਦਾਦਾ ਜੀ, ਚਾਚੇ ਹੋਰੇ ਸਾਰੇ ਉੱਥੇ ਆਏ ਹੋਏ ਸੀ ਹੋਸਪਿਟਲ। ਅਤੇ ਮੈਨੂੰ ਮਾਮਾ ਜੀ ਕਹਿੰਦੇ ਵੀ ਆ ਤੇਰੇ ਕੰਨ 'ਤੇ ਕੀ ਹੋਇਆ? ਫਿਰ ਮਾਮਾ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਵੀ ਉਹਨਾਂ ਮੇਰੇ ਮੈਨੂੰ ਬੇਹੋਸ਼ੀ ਨਹੀਂ ਸੀ ਹੋਈ ਅਤੇ ਮੈਂ ਤਾਂ ਬੋਲੀ ਜਾਂਦਾ ਪਿਆ ਸੀ। ਮਾਮਾ ਜੀ ਕਹਿੰਦੇ ਮੈਂ ਕਰਦਾ ਡਾਕਟਰ ਨਾਲ ਗੱਲ। ਫਿਰ ਮਾਮਾ ਜੀ ਨੇ ਡਾਕਟਰ ਨੂੰ ਬਹੁਤ ਕਿਹਾ ਵੀ ਉਹਦੇ ਵਿੱਚ ਕੀ ਗਲਤੀ ਹੈਗੀ, ਵੀ ਤੂੰ ਉਹਦੇ ਕਿਵੇਂ ਉਹ ਮਾਰੀ ਹੈ ਨਾ, ਵੀ ਮੈਂ ਇੱਦਾਂ ਇੱਦਾਂ ਕਰਕੇ ਜੇ ਮੈਂ ਇਹਦੇ 'ਤੇ ਐਕਸ਼ਨ ਲੈਣਾ ਚਾਹਾਂ ਤਾਂ ਮੈਂ ਲੈ ਲੂੰਗਾ ਹੈ ਨਾ। ਫਿਰ ਉਹ ਕਹਿੰਦਾ ਵੀ ਉਹ ਸੋਰੀ, ਮਾਮੇ ਨੂੰ ਉਹਨੇ ਸੋਰੀ ਫੀਲ ਕੀਤੀ। ਫਿਰ ਇੱਦਾਂ ਇੱਦਾਂ ਕਰਕੇ ਵੀ ਮੇਰਾ ਤਾਂ ਹੋ ਗਿਆ ਆਪਰੇਟ ਹੈ ਨਾ।